ਨਾਨਕ ਤਿਸ ਜਨ ਕਉ ਸਦਾ ਨਮਸਕਾਰ। ਨਾਨਕ ਤਿਸ ਜਨ ਕਉ ਸਦਾ ਨਮਸਕਾਰ। ਗੁਰੂ ਰੂਪ ਗੁਰੂ ਪਿਆਰੀ ਸਾਧ ਸੰਗਤ ਜੀ, ਸਤਿਗੁਰਾਂ ਦੀ ਮਿਹਰਾਮਤ ਹੋਈ ਹੈ। ਆਪ ਸੰਗਤਾਂ ਅਮਰ ਸ਼ਹੀਦ Baba Deep Singh ਜੀ ਉਹਨਾਂ ਦੇ ਜਨਮ ਦਿਹਾੜੇ ਦੇ ਸੰਬੰਧ ਵਿੱਚ ਇੱਥੇ ਇਕੱਤਰ ਹੋਏ ਹੋ। ਸਭ ਤੋਂ ਪਹਿਲਾਂ ਫਤਿਹ ਦੀ ਸਾਂਝ ਪਾਈਏ, ਸਾਰੇ ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਗੁਰੂ ਜੀ ਬਾਣੀ ਦੇ ਅੰਦਰ ਫਰਮਾਨ ਕਰਦੇ, ਆਤਮ ਰਸ ਜਿਹ ਜਾਣਿਆ ਹਰ ਰੰਗ ਸਹਿਜੇ ਮਾਨ, ਧੰਨ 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 ਜਨ ਆਏ ਤੇ ਪਰਵਾਨ। ਸਤਿਗੁਰੂ ਜੀ ਬਖਸ਼ਿਸ਼ ਕਰਦੇ ਕਿ ਉਹ ਜਿਨ੍ਹਾਂ ਨੇ ਆਤਮ ਰਸ ਨੂੰ, ਆਤਮਾ ਦੇ ਸਵਾਦ ਨੂੰ, ਪ੍ਰੇਮ ਨੂੰ ਜਾਣ ਲਿਆ ਤੇ ਹਰੀ ਪਰਮਾਤਮਾ ਦੇ ਪ੍ਰੇਮ ਨੂੰ ਮਾਣਿਆ, ਤੇ ਉਹਨਾਂ ਦਾ ਆਉਣਾ ਸੰਸਾਰ ਦੇ ਵਿੱਚ ਧੰਨਤਾ ਦੇ ਯੋਗ ਹੁੰਦਾ। ਦੇਖਿਓ, ਅਸੀਂ ਕਿਸੇ ਪੁਰਸ਼ ਵਾਸਤੇ, ਕਿਸੇ ਮਨੁੱਖ ਵਾਸਤੇ ਸ਼ਬਦ ਧੰਨ ਵਰਤ ਲੈਂਦੇ ਹਾਂ, ਵੱਧ ਤੋਂ ਵੱਧ ਇੱਕ ਵਾਰੀ। ਗੁਰੂ ਮਹਾਰਾਜ ਜੀ ਦੇ ਨਾਮ ਦੇ ਨਾਲ ਸ਼ਬਦ ਵਰਤਦੇ ਹਾਂ, ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦੇ ਨਾਮ ਦੇ ਨਾਲ ਸ਼ਬਦ ਵਰਤਦੇ ਹਾਂ, ਤੇ ਆਪਾਂ ਕਹਿੰਦੇ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜਾਂ ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ। ਪਰ ਦੇਖਿਓ, ਧੰਨ ਧੰਨ ਸਤਿਗੁਰੂ ਗੁਰੂ ਅਰਜਨ ਦੇਵ ਜੀ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਉਹ ਜੋ ਪਰਮਾਤਮਾ ਦੇ ਜਨ ਬਣ ਗਏ, ਸੇਵਕ ਬਣ ਗਏ, ਉਹਨਾਂ ਵਾਸਤੇ ਧੰਨ ਸ਼ਬਦ ਤਿੰਨ ਵਾਰ ਵਰਤਿਆ। ਰਾਗੀ ਸਿੰਘ ਸ਼ਬਦ ਪੜ੍ਹ ਰਹੇ ਸੀ ਉਦੋਂ ਪਹਿਲਾਂ ਧੰਨ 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 ਜਨ ਆਇਆ। ਤਿੰਨ ਵਾਰ ਮਹਾਰਾਜ ਜੀ ਨੇ ਧੰਨ ਧੰਨ ਕਿਹਾ ਸੇਵਕ ਨੂੰ, ਜਨ ਨੂੰ। ਫਿਰ ਮਹਾਰਾਜ ਕਹਿੰਦੇ ਉਹਨਾਂ ਦਾ ਆਉਣਾ ਸੰਸਾਰ ਦੇ ਵਿੱਚ ਸਫਲਾ ਹੁੰਦਾ, ਜਿੱਥੇ ਉਹਨਾਂ ਦਾ ਜੀਵਨ ਆਪਣਾ ਉੱਚਾ ਸੁੱਚਾ ਹੁੰਦਾ। ਉਹਨਾਂ ਦੀ ਮਾਂ ਨੂੰ ਵੀ ਮਹਾਰਾਜ ਜੀ ਨੇ ਧੰਨ ਧੰਨ ਕਿਹਾ। ਮਹਾਰਾਜ ਕਹਿੰਦੇ ਧੰਨ ਜਿਨ੍ਹਾਂ ਦੀ ਮਾਉ ਆਏ ਸਫਲ ਸੇ, ਕਿ ਉਹਨਾਂ ਦੀ ਮਾਂ ਵੀ ਧੰਨ, ਧੰਨਤਾ ਦੇ ਯੋਗ ਹੈ। ਤੇ Baba Deep Singh ਜੀ ਸ਼ਹੀਦ ਜੀ ਦਾ ਜੀਵਨ ਹੈ ਜਿਹੜਾ ਅਨੋਖਾ ਜੀਵਨ ਹੈ। ਦਾਸ ਮਨ ਦੇ ਵਿੱਚ ਬੈਠਾ ਪਿੱਛੇ ਵਿਚਾਰ ਕਰ ਰਿਹਾ ਸੀ, ਦੇਖੋ ਗੁਰੂ ਜੀ ਨੇ ਆਪਣੀ ਕਲਾ ਵਰਤਾਉਣੀ ਹੁੰਦੀ ਹੈ। ਜਿਸ ਵੀ ਕਿਸੇ ਪੁਰਸ਼ ਤੋਂ, ਸਿੱਖ ਤੋਂ ਸੇਵਾ ਲੈਣੀ ਹੈ ਨਾ, ਉਹੀ ਸੇਵਾ ਲੈਣੀ ਜਿਹੜੀ ਉਹਦੇ ਕਰਮਾਂ 'ਚ ਲਿਖੀ ਹੈ। ਤੇ ਹਰੇਕ ਸਿੱਖ ਨੂੰ ਦੇਖੋ, ਆਪਾਂ ਅਰਦਾਸ ਵਿੱਚ ਯਾਦ ਕਰਦੇ ਸਾਰਿਆਂ ਨੂੰ, ਜਿਨ੍ਹਾਂ ਨੇ ਨਾਮ ਜਪਿਆ, ਦੇਗਾਂ ਚਲਾਈਆਂ, ਤੇਗਾਂ ਵਾਹੀਆਂ, ਤੇ ਜਿਨ੍ਹਾਂ ਨੇ ਸ਼ਹੀਦੀਆਂ ਦਿੱਤੀਆਂ, ਸਾਰਿਆਂ ਨੂੰ ਯਾਦ ਕਰਦੇ। ਪਰ ਹਰ ਇੱਕ ਸਿੱਖ ਦੇ ਵਿੱਚ ਵਿਲੱਖਣਤਾ ਹੀ ਹੈ। ਕੋਈ ਬੰਦ ਬੰਦ ਕਟਵਾ ਰਿਹਾ, ਕੋਈ ਖੋਪਰ ਲੁਹਾ ਰਿਹਾ, ਕੋਈ ਚਰਖੜੀਆਂ ਤੇ ਚੜ੍ਹ ਰਿਹਾ।
ਕੋਈ ਬਿਨਾਂ ਸੀਸ ਤੋਂ ਲੜ ਰਿਹਾ ਹੈ, ਤਾਂ ਵਿਲੱਖਣਤਾ ਹੀ ਹੈ ਨਾ। ਹਰੇਕ ਸਿੱਖ ਦੇ ਅੰਦਰ ਵਿਲੱਖਣਤਾ ਹੀ ਮਹਾਰਾਜ ਜੀ ਨੇ ਬਖਸ਼ੀ ਹੈ। ਬਾਬਾ ਬੁੱਢਾ ਸਾਹਿਬ ਜੀ ਦਾ ਜੀਵਨ ਦੇਖੋ, ਉਹ ਵਿਲੱਖਣ ਹੈ। ਗੁਰੂ ਅੰਗਦ ਦੇਵ ਜੀ ਮਹਾਰਾਜ ਦਾ ਜੇ ਸਿੱਖ ਦਾ ਜੀਵਨ ਵੇਖਣਾ, ਉਹ ਵਿਲੱਖਣ ਹੈ। ਮਹਾਰਾਜ ਜੀ ਨੇ ਵਿਲੱਖਣਤਾ ਹੀ ਬਖਸ਼ੀ ਹੈ ਹਰੇਕ ਸਿੱਖ ਨੂੰ। ਤੇ ਮਹਾਰਾਜ ਜੀ ਨੇ ਦੇਖੋ ਆਪਣੇ ਸਿੱਖਾਂ ਤੇ ਏਡੀਆਂ ਬਖਸ਼ਿਸ਼ਾਂ ਕੀਤੀਆਂ। ਇੱਕ ਦੇਖੋ, ਇੱਕ ਹੁੰਦੀ ਭਗਤੀ ਕਰਨੀ। ਭਗਤੀ ਸਾਰੇ ਸੰਸਾਰ ਵਿੱਚ ਬਹੁਤ ਲੋਕ ਕਰਦੇ, ਬੜਿਆਂ ਲੋਕਾਂ ਨੇ ਭਗਤੀ ਕੀਤੀ। ਇੱਕ ਭਗਤੀ ਦੀ ਲਹਿਰ ਸੀ, ਭਗਤੀ ਦੀ ਸਦੀ ਕਿਹਾ ਜਾਂਦਾ, ਜਿਸ ਭਗਤੀ ਦੀ ਸਦੀ ਦੇ ਵਿੱਚ ਭਗਤ ਰਵਿਦਾਸ ਜੀ ਮਹਾਰਾਜ, ਭਗਤ ਕਬੀਰ ਜੀ ਵਰਗੇ ਭਗਤ ਹੋਏ, ਜਿਨ੍ਹਾਂ ਦੀ ਬਾਣੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੇ ਵਿੱਚ ਦਰਜ ਹੈ। ਤੇ 15 ਭਗਤ ਨੇ ਆਪਾਂ ਉਂਗਲਾਂ ਤੇ ਗਿਣ ਸਕਦੇ ਹਾਂ, ਪਰ ਉਦੋਂ ਬੜੇ ਭਗਤ ਸੀ, ਬੜੇ ਲੋਕਾਂ ਨੇ ਭਗਤੀ ਕੀਤੀ। ਪਰ ਇੱਕ ਨਾਲ ਹੁੰਦਾ ਗੁਰਪ੍ਰਸਾਦ, ਭਗਤੀ ਨਾਲੋਂ ਗੁਰਪ੍ਰਸਾਦ ਵੱਡਾ ਹੈ। ਗੁਰੂ ਨਾਨਕ ਸਾਹਿਬ ਜੀ ਮਹਾਰਾਜ ਦੇ ਦਰ ਤੇ ਰਹਿਣ ਵਾਲੇ ਭਾਈ ਸਧਾਰਨ ਜੀ, ਬਾਬਾ ਬੁੱਢਾ ਸਾਹਿਬ ਜੀ, ਭਾਈ ਮਰਦਾਨਾ ਜੀ ਬਹੁਤ ਪੂਜਣਯੋਗ ਨੇ ਸਾਰੇ। ਪਰ ਜੇ ਸਭ ਤੋਂ ਖੁਸ਼ੀ ਜ਼ਿਆਦੀ ਗੁਰਪ੍ਰਸਾਦ ਜਿਹੜਾ ਗੁਰੂ ਦੀ ਕਿਰਪਾ ਲਈ ਹੈ, ਤੇ ਭਾਈ ਲਹਿਣੇ ਨੇ ਲਈ 7 ਸਾਲ ਰਹਿ ਕਰਕੇ ਸਿਰਫ। ਬਾਬਾ ਸ੍ਰੀ ਚੰਦ ਜੀ ਦੀ ਭਗਤੀ ਥੋੜੀ ਨਹੀਂ ਹੈ, ਗੁਰੂ ਨਾਨਕ ਸਾਹਿਬ ਜੀ ਮਹਾਰਾਜ ਦੇ ਸੁਪੁੱਤਰ ਨੇ, ਪਰ ਦੇਖਿਓ ਉਹਨਾਂ ਨੇ ਭਗਤੀ ਕੀਤੀ ਹੈ, ਪਰ ਗੁਰਪ੍ਰਸਾਦ ਜਿਹੜਾ ਹੈ ਉਹ ਭਾਈ ਲਹਿਣੇ ਜੀ ਨੂੰ ਮਿਲਿਆ। ਉਵੇਂ ਹੀ Baba Deep Singh ਜੀ ਦੇ ਉੱਤੇ ਵੀ ਕਲਗੀਧਰ ਪਾਤਸ਼ਾਹ ਜੀ ਨੇ ਆਪਣਾ ਗੁਰਪ੍ਰਸਾਦ ਦਿੱਤਾ। ਨਹੀਂ ਤਾਂ ਮਹਾਰਾਜ ਜੀ ਕੋਲੇ ਦੀਪ ਨਾਂ ਦੇ ਕਿੰਨੇ ਸਿੰਘ ਆਏ ਹੋਣਗੇ, ਕਿਉਂਕਿ ਆਪਾਂ ਜਦੋਂ ਜੀਵਨ ਪੜ੍ਹਦੇ ਹਾਂ ਸਿੰਘਾਂ ਦਾ, ਕਿੰਨੇ ਸਿੰਘ ਨੇ। ਭਾਈ ਮਣੀ ਸਿੰਘ ਦੇ ਨਾਂ ਦੇ ਉੱਤੇ 3 ਸਿੰਘ ਮਿਲਦੇ ਆਪਾਂ ਨੂੰ ਇਤਿਹਾਸ ਦੇ ਵਿੱਚ ਵੀ 3 ਭਾਈ ਮਣੀ ਸਿੰਘ ਹੋਏ। ਭਾਈ ਜੀਵਨ ਸਿੰਘ ਦੇ ਨਾਂ ਦੇ ਉੱਤੇ ਮਿਲੇ ਤੇ ਵੀ 4 ਭਾਈ ਜੀਵਨ ਸਿੰਘ ਹੋਏ। ਤੇ ਭਾਈ Baba Deep Singh ਦੇ ਨਾਂ ਦੇ ਵੀ ਬੜੇ ਸਿੰਘ ਹੋਏ ਹੋਣਗੇ, ਪਰ ਜਿਹਦੇ ਉੱਤੇ ਗੁਰਪ੍ਰਸਾਦ ਹੋਇਆ, ਗੁਰਪ੍ਰਸਾਦ ਕਿਹਨਾਂ ਤੇ ਹੋਇਆ? Baba Deep Singh ਜੀ ਸ਼ਹੀਦ, ਜਿਨ੍ਹਾਂ ਦੇ ਉੱਤੇ ਬਖਸ਼ਿਸ਼ਾਂ ਕੀਤੀਆਂ। ਤੇ ਇਹ ਕਿੱਥੋਂ ਆਇਆ ਸਭ ਕੁਝ? ਇਹ ਆਇਆ ਬਾਣੀ ਦੇ ਵਿੱਚੋਂ। ਆਪਾਂ ਬਾਬਾ ਜੀ ਦਾ ਜੀਵਨ, ਸ਼ਹੀਦੀ ਜੀਵਨ ਸੁਣਦੇ ਆ ਨਾ, ਪਰ ਬਾਬਾ ਜੀ ਦਾ ਨਿਤਨੇਮ ਕਿੰਨਾ ਸੀ? ਜਿਹੜੇ ਸਾਡੇ ਵਿਦਵਾਨ ਨੇ ਉਹ ਲਿਖਦੇ ਵੀ 18 ਘੰਟੇ ਬਾਣੀ ਦਾ ਜਾਪ ਕਰਦੇ ਸੀ। 4 ਸਰੂਪ ਉਹਨਾਂ ਨੇ ਤਕਰੀਬਨ 5 ਸਾਲ ਦੇ ਵਿੱਚ ਲਿਖੇ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੇ, ਚਾਰਾਂ ਤਖਤਾਂ ਤੇ ਭੇਜੇ। ਇੱਥੇ ਸੱਚਖੰਡ ਦੇ ਵਿੱਚ ਵੀ ਉਹ ਸਰੂਪ ਜਿਹਨੂੰ ਵੱਡੇ ਬਾਬਾ ਜੀ ਕਿਹਾ ਜਾਂਦਾ, ਤੇ ਉਹ ਸਰੂਪ ਦੇ ਦਰਸ਼ਨ ਵੀ ਹੁੰਦੇ ਕਰਾਏ ਜਾਂਦੇ ਨੇ, ਤੇ ਉਹ ਵੀ Baba Deep Singh ਜੀ ਨੇ ਲਿਖਿਆ।
ਤੇ ਇਸ ਤਰ੍ਹਾਂ ਜੇ ਹੁਣ ਦੇਖੋ ਕਿੰਨੇ ਇੱਕ ਅੰਗ ਨੂੰ ਲਿਖਣ ਵਾਸਤੇ ਕਿੰਨਾ ਜਿਹੜਾ ਸੀ ਸਮਾਂ ਲੱਗਦਾ ਸੀ। ਜਦੋਂ ਮਨੁੱਖ ਬਾਣੀ ਨੂੰ ਲਿਖਦਾ ਨਾ, ਤੇ ਲਿਖਣ ਨਾਲ ਕੀ ਹੁੰਦਾ, ਸਾਡੇ ਅੰਦਰ ਵੀ ਉਹ ਚੱਲਦੀ ਹੈ। ਇਹ ਸਿਮਰਨ ਹੈ, ਇਹ ਵੀ ਲਿਖਣਾ। ਤਾਂ ਹੀ ਭਾਈ ਗੁਰਦਾਸ ਜੀ ਨੇ ਆਪਣੀਆਂ ਵਾਰਾਂ ਵਿੱਚ ਲਿਖਿਆ ਨਾ ਕਿ ਉਹ ਕਹਿੰਦੇ ਕਿ ਗੁਰਸਿੱਖ ਬਾਣੀ ਲਿਖਦੇ ਸੀ। ਲਿਖਣ ਨਾਲ ਕੀ ਹੁੰਦਾ ਵੀ ਛੇਤੀ ਯਾਦ ਹੋ ਜਾਂਦੀ। ਅੱਜ ਜਿਵੇਂ ਆਪਾਂ ਕਹੀਏ ਵੀ ਬਾਣੀ ਯਾਦ ਕਰਨੀ, ਕੰਠ ਕਰਨੀ, ਸੰਪਰਦਾਵਾਂ ਦੇ ਵਿੱਚ ਸਿੰਘ ਅਸੀਂ ਪੜ੍ਹੇ ਸਾਰੇ, ਉੱਥੇ ਸਾਨੂੰ ਕਿਹਾ ਜਾਂਦਾ ਸੀ ਬਾਣੀ ਲਿਖੋ। ਬਾਣੀ ਲਿਖਣ ਦੇ ਨਾਲ ਕਥਾ ਲਿਖੋ, ਕਥਾ ਲਿਖਣ ਨਾਲ ਕੀ ਹੋਵੇਗਾ, ਤੁਹਾਨੂੰ ਉਹ ਯਾਦ ਹੋ ਜਾਵੇਗੀ। ਸੰਤ ਗਿਆਨੀ ਗੁਰਬਚਨ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ ਮਹਾਂਪੁਰਸ਼ਾਂ ਦੇ ਸਮੇਂ ਦੇ ਸਿੰਘਾਂ ਦੀਆਂ ਅੱਜ ਵੀ ਕਾਪੀਆਂ ਮਿਲਦੀਆਂ ਕਥਾ ਲਿਖੀ ਹੋਈ ਉਹਨਾਂ ਦੀ, ਵੀ ਉਹਨਾਂ ਨੂੰ ਯਾਦ ਹੋ ਗਈ ਕਥਾ ਸਾਰੀ, ਉਹਨਾਂ ਨੇ ਲਿਖੀ, ਉਹਨਾਂ ਨੂੰ ਯਾਦ ਹੋ ਗਈ। ਪਰ ਅੱਜ ਸਾਡੇ ਅੰਦਰੋਂ ਨਾ ਇੱਕ ਤਾਂ ਬਾਣੀ ਪੜ੍ਹਨ ਵਾਲਾ ਜਿਹੜਾ ਰੁਝਾਨ ਉਹ ਖਤਮ ਹੁੰਦਾ ਜਾਂਦਾ, ਇੱਕ ਬਾਣੀ ਲਿਖਣ ਵਾਲਾ ਰੁਝਾਨ ਖਤਮ ਹੁੰਦਾ ਜਾਂਦਾ। ਅਸੀਂ ਜ਼ਰੂਰ ਕੋਸ਼ਿਸ਼ ਕਰਿਆ ਕਰੀਏ, ਗੁਰਸਿੱਖਾਂ ਦੇ ਦਿਨ ਮਨਾਉਂਦੇ ਆ ਨਾ, ਉਹਨਾਂ ਤੋਂ ਅਸੀਂ ਸਿੱਖਿਆ ਲਈਏ ਇਹ ਕਿ ਅਸੀਂ ਬਾਣੀ ਨੂੰ ਪੜ੍ਹੀਏ ਸ਼ਰਧਾ ਭਾਵਨਾ ਦੇ ਨਾਲ, ਸਿਦਕ ਭਰੋਸਾ ਵਿਸ਼ਵਾਸ ਰੱਖ ਕੇ, ਤੇ ਬਾਣੀ ਨੂੰ ਲਿਖਿਆ ਕਰੀਏ। ਲਿਖਣ ਦੇ ਨਾਲ ਸਾਨੂੰ ਬਾਣੀ ਯਾਦ ਹੋ ਜਾਵੇਗੀ। ਤੇ ਦਾਸ ਇੱਕ ਬੇਨਤੀ ਕਰਕੇ ਸਮਾਪਤੀ ਕਰਦਾ। ਮਹਾਰਾਜ ਜੀ ਬਾਣੀ ਅੰਦਰ ਕਹਿੰਦੇ, ਕਿਉਂਕਿ ਅੱਜ ਸਮਾਂ ਇਹੋ ਜਿਹਾ ਹੈ ਵੀ ਤਰਕ ਬਹੁਤ ਕੀਤੀ ਜਾਂਦੀ ਜੀ, Baba Deep Singh ਨੂੰ ਤੁਸੀਂ ਗੁਰੂ ਗ੍ਰੰਥ ਸਾਹਿਬ ਜੀ ਨਾਲੋਂ ਵੱਡਾ ਬਣਾ ਦਿੱਤਾ ਜੀ, ਸ਼ਹੀਦਾਂ ਤੇ ਜੀ ਤੁਸੀਂ ਤਾਂ ਗੁਰੂ ਬਣਾ ਕੇ ਬੈਠ ਗਏ। ਪਰ ਮਹਾਰਾਜ ਬਾਣੀ ਵਿੱਚ ਆਪ ਕਹਿੰਦੇ ਨੇ, ਜੋ ਹਰ ਦਾਸਨ ਕੀ ਉਸਤਤ ਹੈ ਸਾ ਹਰ ਕੀ ਵਡਿਆਈ, ਹਰ ਆਪਣੀ ਵਡਿਆਈ ਭਾਵਦੀ ਜਨ ਕਾ ਜੈਕਾਰ ਕਰਾਈ। ਕਿ ਜਦੋਂ ਵਾਹਿਗੁਰੂ ਨੂੰ ਆਪਣੀ ਵਡਿਆਈ ਭਾਉਂਦੀ ਹੈ ਨਾ, ਉਹ ਆਪਣੇ ਦਾਸਾਂ ਸੇਵਕਾਂ ਪਿਆਰਿਆਂ ਦਾ ਜੈਕਾਰ ਕਰਾਉਂਦਾ। ਤੇ ਉਹ Baba Deep Singh ਜੀ ਦਾ ਜੈ ਜੈਕਾਰ ਵਾਹਿਗੁਰੂ ਪਰਮਾਤਮਾ ਕਲਗੀਧਰ ਪਾਤਸ਼ਾਹ ਜੀ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਸੱਚੇ ਪਾਤਸ਼ਾਹ ਜੀ ਆਪ ਕਰਾ ਰਹੇ ਨੇ। ਇਸ ਕਰਕੇ ਇਹੋ ਜਿਹੇ ਜਿਹੜੇ ਮਹਾਂਪੁਰਸ਼ ਸਾਡੇ ਸ਼ਹੀਦ ਸਿੰਘ ਨੇ, ਇਹ ਧੰਨਤਾ ਦੇ ਯੋਗ ਨੇ। ਇਹਨਾਂ ਦੇ ਚਰਨਾਂ ਨਾਲ ਜੁੜ ਕੇ ਸਾਡਾ ਵੀ ਜਿਹੜਾ ਪਾਰ ਉਤਾਰਾ ਹੋ ਜਾਂਦਾ। ਤਾਂ ਹੀ ਮਹਾਰਾਜ ਕਹਿੰਦੇ ਨਾ, ਆਪ ਮੁਕਤ ਮੁਕਤ ਕਰੈ ਸੰਸਾਰ, ਨਾਨਕ ਤਿਸ ਜਨ ਕੋ ਸਦਾ ਨਮਸਕਾਰ। ਸ੍ਰੀ ਗੁਰ ਸ਼ਬਦ ਕਮਾਏ ਜਿਨ ਜੀਤੇ ਪੰਚ ਵਿਕਾਰ, ਤਿਨ ਸੰਤਨ ਕੋ ਬੰਦਨਾ ਸਿਰ ਚਰਨਨ ਪਰ ਧਾਰ। ਦਾਸ ਸੰਤ ਬਾਬਾ ਨਰਿੰਦਰ ਸਿੰਘ ਜੀ, ਸੰਤ ਬਾਬਾ ਬਲਵਿੰਦਰ ਸਿੰਘ ਜੀ ਕਾਰ ਸੇਵਾ ਵਾਲੇ ਮਹਾਂਪੁਰਸ਼, ਉਹਨਾਂ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਦਾਸ ਨੂੰ ਇੱਥੇ ਸੰਗਤਾਂ ਦੇ ਦਰਸ਼ਨ ਕਰਨ ਦਾ ਸਮਾਂ ਬਖਸ਼ਿਆ। ਦਾਸ ਨੂੰ ਵੈਸੇ ਤਕਰੀਬਨ ਇੱਥੇ 1.5 ਕੁ ਮਹੀਨਾ ਹੋ ਚੱਲਿਆ ਆਇਆਂ ਨੂੰ। ਮਹਾਂਪੁਰਸ਼ਾਂ ਨੇ ਕਿਹਾ ਕਿ ਜੇ ਤੁਸੀਂ 40 ਦਿਨ ਲਾਉਣੇ ਤਾਂ ਕੌਂਠੇ ਲਾ ਲਓ। ਤੇ ਉਹ ਮਹਾਂਪੁਰਸ਼ਾਂ ਨੇ ਦੇਖੋ ਕਿਰਪਾ ਕੀਤੀ ਹੈ, ਉਹਨਾਂ ਦੇ ਬਚਨਾਂ ਦੇ ਸਦਕਾ ਇੱਥੇ ਦਾਸ ਨੂੰ ਸਮਾਂ ਵੀ ਮਿਲਿਆ। ਪਰ ਦਾਸ ਦੇ ਮਨ ਵਿੱਚ ਇੱਕ ਵਿਚਾਰ ਆਈ ਸੀ ਕਿ ਜਿਵੇਂ ਪੰਜਾਂ ਸਿੰਘਾਂ ਨੂੰ ਮਹਾਰਾਜ ਜੀ ਦੀ ਤਾਬਿਆ ਖੜਾ ਕੀਤਾ ਸੀ ਮਹਾਰਾਜ ਨੇ, ਦਸਵੇਂ ਪਾਤਸ਼ਾਹ ਜੀ ਨੇ ਇੱਥੇ ਗੱਦੀ ਦੇਣ ਵੇਲੇ, ਗੁਰੂ ਗ੍ਰੰਥ ਸਾਹਿਬ ਜੀ ਨੂੰ ਗੁਰਤਾ ਗੱਦੀ ਦੇਣ ਵੇਲੇ, ਉਹਨਾਂ 'ਚ ਭਾਈ ਧਰਮ ਸਿੰਘ ਜੀ, Baba Deep Singh ਜੀ, ਬਾਬਾ ਗੁਰਬਖਸ਼ ਸਿੰਘ ਜੀ, ਭਾਈ ਹਰ ਸਿੰਘ ਜੀ ਤੇ ਭਾਈ ਸੰਤੋਖ ਸਿੰਘ ਜੀ। ਮਹਾਂਪੁਰਸ਼ਾਂ ਨੇ ਭਾਈ ਮਣੀ ਸਿੰਘ ਜੀ ਦਾ ਵੀ ਸਥਾਨ ਬਣਾਇਆ।
ਯਾਦਗਾਰ ਬਣਾਈ ਉਹਨਾਂ ਦੀ। Baba Deep Singh ਜੀ ਦਾ ਵੀ ਯਾਦਗਾਰ ਸਥਾਨ ਬਣਾ ਦਿੱਤਾ। ਭਾਈ ਦਇਆ ਸਿੰਘ ਜੀ ਦੇ ਨਾਮ ਉੱਤੇ ਸਰਾਂ ਵੀ ਬਣੀ ਹੈ, ਭਾਈ ਦਇਆ ਸਿੰਘ ਜੀ ਤੇ ਭਾਈ ਦਇਆ ਧਰਮ ਸਿੰਘ ਜੀ ਦੇ ਨਾਮ ਤੇ ਬੁੰਗਾ ਵੀ ਹੈ, ਉਹ ਸੱਚਖੰਡ ਦੇ ਨਾਲ ਹੀ ਹੈ। ਪਰ ਹੁਣ ਦੋ ਸਿੱਖ ਜਿਹੜੇ ਭਾਈ ਹਰ ਸਿੰਘ ਜੀ ਤੇ ਭਾਈ ਸੰਤੋਖ ਸਿੰਘ ਜੀ ਰਹਿ ਗਏ, ਉਹਨਾਂ ਦੇ ਵਾਸਤੇ ਵੀ ਜੇ ਮਹਾਂਪੁਰਸ਼ ਕਿਰਪਾ ਕਰਨਗੇ ਤੇ ਇਹ ਕਿਰਪਾ ਕਰਕੇ ਉਹਨਾਂ ਦੀ ਯਾਦਗਾਰ ਵੀ ਮਹਾਂਪੁਰਸ਼ ਬਣਾ ਦੇਣ ਤਾਂ ਵਧੀਆ ਭਾਈ, ਕਿਉਂਕਿ ਜਦੋਂ ਸਿੱਖ ਇਤਿਹਾਸ ਪੜ੍ਹਨਗੇ, ਸੁਣਨਗੇ ਇੱਥੇ ਆ ਕੇ, ਉਹਨਾਂ ਨੂੰ ਪਤਾ ਲੱਗੇਗਾ ਕਿ ਪੰਜ ਸਿੰਘ ਜਿਹੜੇ ਸੀ ਇਹ ਵੀ ਮਹਾਰਾਜ ਜੀ ਦੇ ਕੋਲ ਇੱਥੇ ਆਏ ਸੀ। ਭਾਈ ਮਣੀ ਸਿੰਘ ਜੀ ਨੂੰ ਤਾਬਿਆ ਬਿਠਾਇਆ ਸੀ ਮਹਾਰਾਜ ਜੀ ਨੇ, ਗ੍ਰੰਥੀ ਸਿੰਘ, ਤੇ ਪੰਜ ਸਿੰਘ ਖੜ੍ਹੇ ਕੀਤੇ ਸੀ। ਉਹਨਾਂ ਵਿੱਚੋਂ ਦੋ ਸਿੱਖ ਭਾਈ ਸੰਤੋਖ ਸਿੰਘ ਜੀ ਜਿਹੜੇ ਉਹ ਜਥੇਦਾਰ ਬਣੇ ਤਖਤ ਸਾਹਿਬ ਜੀ ਦੇ ਪਹਿਲੇ ਜਥੇਦਾਰ, ਤੇ ਭਾਈ ਹਰ ਸਿੰਘ ਜੀ ਮਹਾਰਾਜ ਦੀ ਡਾਇਰੀ ਲਿਖਿਆ ਕਰਦੇ ਸੀ। ਇਸ ਕਰਕੇ ਮਹਾਂਪੁਰਸ਼ਾਂ ਦੇ ਚਰਨਾਂ ਵਿੱਚ ਬੇਨਤੀ ਹੈ ਕਿ ਅਸੀਂ ਮਹਾਂਪੁਰਸ਼ਾਂ ਨੂੰ ਕੋਈ ਸੁਝਾਅ ਤਾਂ ਨਹੀਂ ਦੇ ਸਕਦੇ, ਬੇਨਤੀ ਕਰ ਸਕਦੇ ਆ, ਕਿਉਂਕਿ ਸੇਵਾਵਾਂ ਬੜੀਆਂ ਕਰਦੇ ਨੇ, ਪਿਆਰ ਵੀ ਆ ਸੰਗਤਾਂ ਦੇ ਨਾਲ ਬਹੁਤ ਕਰਦੇ, ਸਾਰਿਆਂ ਨੂੰ ਜੀ ਆਇਆਂ ਕਹਿੰਦੇ। ਤੇ ਹੋਰ ਜਿੰਨੇ ਵੀ ਗੁਰੂ ਰੂਪ ਸੰਗਤ ਸਟੇਜ ਦੇ ਉੱਤੇ ਜਿੰਨੇ ਵੀ ਵਿਦਵਾਨ ਮਹਾਂਪੁਰਸ਼ ਬੈਠੇ, ਸਾਰਿਆਂ ਦਾ ਧੰਨਵਾਦ, ਰੋਮ ਰੋਮ ਕਰਕੇ ਧੰਨਵਾਦ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਸੱਚੇ ਪਾਤਸ਼ਾਹ ਜੀ ਦਾ, ਜਿਨ੍ਹਾਂ ਨੇ ਸਾਨੂੰ ਇਹ ਸਤਸੰਗਤ ਕਰਨ ਦਾ ਸੁਭਾਗ ਸਮਾਂ ਬਖਸ਼ਿਆ। ਦੇਹੋ ਸੱਜਣ ਅਸੀਸੜੀਆ, ਜੋ ਹੋਵੈ ਸਾਹਿਬ ਸਿਉ ਮੇਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ।